ਹਾਂਜੀ, ਇਹ ਜੋ ਅੱਜ ਮੈਂ ਰੈਸਪੀ ਬਣਾਈ ਹੈ, ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰ ਰਹੀ ਹਾਂ ਕਿ ਕਦੀ ਤੁਸੀਂ ਵੀ ਇਸ ਤਰ੍ਹਾਂ ਦੀ ਇਡਲੀ ਵੈਜੀਟੇਬਲ ਵਾਲੀ ਬਣਾਈ ਹੈ? ਜੇ ਨਹੀਂ ਬਣਾਈ ਤਾਂ ਇੱਕ ਵਾਰੀ ਜ਼ਰੂਰ ਖਾ ਕੇ ਦੇਖਣਾ। ਇਹ ਦੇਖੋ ਜੀ, ਔਰ ਮੈਂ ਸਿੰਪਲ ਵੀ ਨਾਲ ਹੀ ਇਡਲੀਆਂ ਰੱਖੀਆਂ ਨੇ। ਔਰ ਮੇਰੀ ਰੈਸਪੀ ਨੂੰ ਧਿਆਨ ਨਾਲ ਅੱਜ ਦੇਖੋ ਤੇ ਇੱਕ ਵਾਰੀ ਜ਼ਰੂਰ ਬੱਚਿਆਂ ਨੂੰ ਬਣਾ ਕੇ ਖਿਲਾਣਾ। ਇਹ ਦੇਖੋ ਜੀ, ਇਡਲੀ ਕਿੰਨੀ ਵਧੀਆ ਬਣੀ ਹੈ ਔਰ ਇੰਨੀ ਸੌਫਟ ਬਣੀ ਹੈ। ਜਿਸ ਵੇ ਨਾਲ ਮੈਂ ਅੱਜ ਬਣਾਈ ਹੈ, ਤੁਸੀਂ ਵੀ ਸੇਮ ਇਸੇ ਵੇ ਨਾਲ ਬਣਾਉਣਾ ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਟਰਾਈ ਕਰਕੇ ਦੇਖਣਾ ਜ਼ਰੂਰ। ਬੱਚੇ ਬੜੇ ਖੁਸ਼ ਹੋਣਗੇ। ਇਸ ਤਰ੍ਹਾਂ ਲੱਗਦਾ ਕਿ ਜਿਵੇਂ ਚਾਟ ਦੀ ਪਲੇਟ ਤਿਆਰ ਕੀਤੀ ਹੁੰਦੀ ਹੈ। ਇਹ ਦੇਖੋ ਜੀ, ਠੀਕ ਹੈ ਜੀ। ਔਰ ਇਹ ਸਿੰਪਲ ਵਾਲੀ ਰੈਸਪੀ ਵੀ ਦੇਖੋ, ਸਿੰਪਲ ਵਾਲੀ ਜਿਹੜੀਆਂ ਮੈਂ ਇਡਲੀਆਂ ਬਣਾਈਆਂ ਨੇ, ਇਹਦੇ 'ਚ ਮੈਂ ਰਾਈ ਤੇ ਕੜੀ ਪੱਤਾ ਪਾ ਦਿੱਤਾ ਸੀ, ਪਹਿਲੇ ਹੀ ਨਮਕ ਪਾਤਾ ਸੀ। ਇਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ ਔਰ ਇਸ ਤਰ੍ਹਾਂ ਚਟਪਟੀ ਵੀ ਬਣਾ ਕੇ ਖਾ ਸਕਦੇ ਹੋ। ਤੇ ਹੁਣ ਮੈਂ ਸਟਾਰਟ ਕਰਨ ਲੱਗੀ ਲੱਗੀ ਹਾਂ ਇਡਲੀ ਬਣਾਉਣੀ, ਤੇ ਤੁਸੀਂ ਇੱਕ ਇੱਕ ਪੁਆਇੰਟ ਨੂੰ ਧਿਆਨ ਨਾਲ ਦੇਖਣਾ ਔਰ ਜਿਸ ਤਰ੍ਹਾਂ ਮੈਂ ਬਣਾਈ ਹੈ, ਸੇਮ ਉਸੇ ਤਰ੍ਹਾਂ ਹੀ ਬਣਾਉਣਾ। ਠੀਕ ਹੈ ਜੀ, ਓਕੇ ਜੀ। ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਇਡਲੀ ਦੀ ਨਵੀਂ ਰੈਸਪੀ ਬਣਾ ਰਹੀ ਹਾਂ। ਤੁਸੀਂ ਅਗਰ ਇੱਕ ਵਾਰੀ ਬਣਾਓਗੇ ਤੇ ਤੁਹਾਡਾ ਬਾਰ-ਬਾਰ ਮਨ ਕਰੇਗਾ ਕਿ ਅਸੀਂ ਬਾਰ-ਬਾਰ ਬਣਾਈਏ ਤੇ ਬੱਚਿਆਂ ਨੂੰ ਬਾਰ-ਬਾਰ ਖਵਾਈਏ। ਇਹ ਬਹੁਤ ਹੀ ਹਲਕੀ ਫੁਲਕੀ ਹੁੰਦੀ ਹੈ ਔਰ ਹਜ਼ਮ ਵੀ ਛੇਤੀ ਹੋ ਜਾਂਦੀ ਹੈ, ਕਿਉਂਕਿ ਸੂਜੀ ਦੇ ਨਾਲ ਬਣਦੀ ਹੈ। ਅੱਜ ਅਸੀਂ ਇਡਲੀ ਜਿਸ ਹਿਸਾਬ ਨਾਲ ਬਣਾ ਰਹੇ ਹਾਂ, ਜਿਸ ਤਰ੍ਹਾਂ ਬਣਾ ਰਹੇ ਹਾਂ, ਤੇ ਬੜੇ ਧਿਆਨ ਨਾਲ ਇੱਕ ਇੱਕ ਪੁਆਇੰਟ ਨੂੰ ਦੇਖਣਾ। ਮੈਂ ਜਿੰਨੀ ਸੂਜੀ ਲਈ ਹੈ, ਉਨਾ ਹੀ ਮੈਂ ਦਹੀਂ ਲਿਆ। ਤੇ ਸਭ ਤੋਂ ਪਹਿਲੇ ਮੈਂ ਥੋੜਾ ਜਿਹਾ ਕੜੀ ਪੱਤੇ ਵਿੱਚ ਸੁੱਟ ਦਿੱਤੇ ਨੇ ਕੱਟ ਕੇ ਬਰੀਕ ਬਰੀਕ। ਤੇ ਅਸੀਂ ਸਭ ਤੋਂ ਪਹਿਲੇ ਇਹਦੇ ਵਿੱਚ ਸੂਜੀ ਪਾਵਾਂਗੇ ਤੇ ਹੁਣ ਪਾ ਦਾਂਗੇ ਅਸੀਂ ਸਾਰਾ ਦਹੀਂ। ਸ਼ਾਇਦ ਸਾਨੂੰ ਹੋਰ ਵੀ ਜ਼ਰੂਰਤ ਪਵੇ, ਕਿਉਂਕਿ ਅਸੀਂ ਇਹਦੇ 'ਚ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਤੁਹਾਨੂੰ ਪਤਾ ਹੈ ਕਿ ਸੂਜੀ ਜਿਹੜੀ ਹੈ, ਉਹ ਪਾਣੀ ਬੜਾ ਸੋਖਦੀ ਹੈ। ਤੇ ਅਸੀਂ ਇਹਦੇ 'ਚ ਮਿਕਸ ਕਰਕੇ ਹੁਣ ਅਸੀਂ ਥੋੜਾ ਜਿਹਾ ਇਹਦੇ 'ਚ ਰਾਈ ਪਾਵਾਂਗੇ, ਕਿਉਂਕਿ ਰਾਈ ਜਿਹੜੀ ਹੈ ਨਾ ਕੱਚੀ, ਤੜਕੇ 'ਚ ਤਾਂ ਬਾਅਦ 'ਚ ਪਾਵਾਂਗੇ, ਤੇ ਕੱਚੀ ਜਿਹੜੀ ਰਾਈ ਨਾ ਬਹੁਤ ਟੇਸਟੀ ਲੱਗਦੀ ਹੈ ਸੂਜੀ ਵਿੱਚ। ਠੀਕ ਹੈ ਜੀ। ਔਰ ਹਲਕਾ ਜਿਹਾ ਹੀ ਅਸੀਂ ਨਮਕ ਪਾ ਦਾਂਗੇ, ਬਸ ਹਲਕਾ ਜਿਹਾ ਨਮਕ ਪਾਣਾ, ਬਾਕੀ ਅਸੀਂ ਤੜਕੇ ਵਿੱਚ ਯੂਜ਼ ਕਰਾਂਗੇ। ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ, ਹਲਕਾ ਜਿਹਾ, ਬਸ ਟੇਸਟ ਵਾਸਤੇ, ਜ਼ਿਆਦਾ ਤੇਜ਼ ਨਹੀਂ ਪਾਣਾ। ਠੀਕ ਹੈ ਜੀ। ਹੁਣ ਅਸੀਂ ਸਾਰੇ ਘੋਲ ਨੂੰ ਮਿਕਸ ਕਰਕੇ ਇਹਨੂੰ ਅਸੀਂ ਢੱਕ ਦੇਵਾਂਗੇ ਘੱਟ ਤੋਂ ਘੱਟ ਅੱਧੇ ਘੰਟੇ ਵਾਸਤੇ। ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਅਗਰ ਤੁਹਾਨੂੰ ਹਾਰਡ ਲੱਗਦਾ ਵੀ ਹੈ, ਤਾਂ ਅਸੀਂ ਬਾਅਦ ਵਿੱਚ ਇਹਦੇ 'ਚ ਦਹੀਂ ਹੋਰ ਪਾ ਲਾਂਗੇ, ਬਟ ਅੱਜ ਅਸੀਂ ਇਹਨੂੰ ਇਸ ਤਰ੍ਹਾਂ ਹੀ ਰੱਖ ਦਿੰਦੇ ਹਾਂ, ਕਿਉਂਕਿ ਜਿੰਨਾ ਅਸੀਂ ਦਹੀਂ ਬਰਾਬਰ ਪਾਇਆ ਪਏਗਾ ਤਾਂ ਜ਼ਰੂਰਤ ਹੋਰ ਸਾਨੂੰ ਥੋੜਾ ਜਿਹਾ, ਸ਼ਾਇਦ ਸਾਨੂੰ ਪਾਣੀ ਵੀ ਪਾਉਣਾ ਪੈ ਜਾਏ। ਅਗਰ ਕੋਸ਼ਿਸ਼ ਕਰਨਾ ਦਹੀਂ ਦੇ ਨਾਲ ਹੀ ਤੁਹਾਡਾ ਬਣ ਜਾਂਦੀ ਇਡਲੀ ਤਾਂ ਬਹੁਤ ਹੀ ਵਧੀਆ।
ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਬਣੇਗੀ। ਬੱਚੇ ਤੇ ਪਰਿਵਾਰ ਤੁਹਾਡੇ ਬਾਰ-ਬਾਰ ਡਿਮਾਂਡ ਕਰਨਗੇ। ਇਸ ਤਰ੍ਹਾਂ ਦੀ ਹੈਲਦੀ ਚੀਜ਼ਾਂ ਅਸੀਂ ਬਣਾਵਾਂਗੇ ਤਾਂ ਬੱਚਿਆਂ ਦਾ ਵੀ ਬਹੁਤ ਮਨ ਕਰੇਗਾ ਘਰ ਦੀਆਂ ਚੀਜ਼ਾਂ ਖਾਣ ਤੇ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਕੀ ਕਰਾਂਗੇ? ਅਸੀਂ ਇਹਨੂੰ ਢੱਕ ਕੇ ਇੱਕ ਸਾਈਡ ਤੇ ਰੱਖ ਦਾਂਗੇ। ਹੁਣ ਅਸੀਂ ਵੈਜੀਟੇਬਲ ਕੱਟਣ ਲੱਗੇ ਹਾਂ, ਜਿਹਦੇ ਨਾਲ ਕਿ ਇਡਲੀ ਨੂੰ ਅਸੀਂ ਹੋਰ ਵੀ ਵਧੀਆ ਬਣਾਉਣਾ ਔਰ ਟੇਸਟੀ ਬਣਾਉਣਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕਿਹੜੀਆਂ ਕਿਹੜੀਆਂ ਵੈਜੀਟੇਬਲ ਲੈ ਰਹੀ ਹਾਂ ਨਾਲ। ਹਾਂਜੀ, ਹੁਣ ਅਸੀਂ ਵੈਜੀਟੇਬਲ ਲੈ ਰਹੇ ਹਾਂ ਗਾਜਰ, ਸ਼ਿਮਲਾ ਮਿਰਚ, ਪਿਆਜ਼, ਇੱਕ ਟਮਾਟਰ ਤੇ ਪੰਜ ਛੇ ਲਸਣ ਦੀਆਂ ਤੁਰੀਆਂ, ਤੇ ਇਹਨੂੰ ਅਸੀਂ ਕੱਦੂਕਸ ਕਰਾਂਗੇ। ਬਾਕੀ ਸਬਜ਼ੀਆਂ ਨੂੰ ਅਸੀਂ ਲੰਬਾ ਲੰਬਾ, ਪਤਲਾ ਪਤਲਾ ਕੱਟ ਲਵਾਂਗੇ। ਠੀਕ ਹੈ ਜੀ। ਚਲੋ ਜੀ, ਮੈਂ ਅੱਗੇ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰ੍ਹਾਂ ਕਰਨਾ, ਕਿਵੇਂ ਬਣਾਉਣੀ ਹੈ ਇਡਲੀ। ਸਭ ਤੋਂ ਪਹਿਲੇ ਇਹਨੂੰ ਅੱਧੇ ਘੰਟੇ ਵਾਸਤੇ ਭਿਗੋ ਕੇ ਰੱਖੋ। ਉਸ ਤੋਂ ਬਾਅਦ ਫਿਰ ਅਸੀਂ ਇਡਲੀ ਸਟਾਰਟ ਕਰਾਂਗੇ ਬਣਾਉਣੀ। ਪਹਿਲੇ ਅਸੀਂ ਇਡਲੀ ਰੱਖਣੇ, ਉਸ ਤੋਂ ਬਾਅਦ ਅਸੀਂ ਇੱਕ ਤੜਕਾ ਲਗਾਵਾਂਗੇ ਸਾਈਡ ਤੇ। ਠੀਕ ਹੈ ਜੀ। ਵੀਹ ਮਿੰਟ ਹੋ ਗਏ ਨੇ। ਹੁਣ ਅਸੀਂ ਸੂਜੀ ਦੇਖੋ ਫੁੱਲ ਗਈ ਅੱਛੀ ਤਰ੍ਹਾਂ, ਤੇ ਅਜੇ ਸਾਡਾ ਘੋਲ ਬਹੁਤ ਗਾੜਾ ਲੱਗਦਾ ਪਿਆ, ਤੇ ਅਸੀਂ ਥੋੜਾ ਜਿਹਾ ਇਹਦੇ 'ਚ ਦਹੀਂ ਜਾਂ ਦੁੱਧ ਕੁਝ ਹੋਰ ਪਾ ਲਾਂਗੇ। ਠੀਕ ਹੈ ਜੀ। ਕਿਉਂਕਿ ਪਾਣੀ ਅਸੀਂ ਬਿਲਕੁਲ ਯੂਜ਼ ਨਹੀਂ ਕਰਨਾ। ਤੁਸੀਂ ਦਹੀਂ ਪਾਣਾ, ਦੁੱਧ ਪਾਣਾ, ਜੋ ਮਰਜ਼ੀ ਪਾ ਲਓ ਇਹਦੇ 'ਚ। ਤੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ, ਅਗਰ ਤੁਹਾਨੂੰ ਲੱਗਦਾ ਕਿ ਘੋਲ ਅਜੇ ਵੀ ਗਾੜਾ, ਤੇ ਫਿਰ ਹੋਰ ਥੋੜਾ ਪਾ ਲੈਣਾ। ਠੀਕ ਹੈ ਜੀ। ਬਟ ਠੀਕ ਹੈਗਾ ਹੁਣ ਵੈਸੇ, ਬਿਲਕੁਲ ਠੀਕ ਹੈ। ਥੋੜਾ ਜਿਹਾ ਮੈਂ ਵਿੱਚ ਦੁੱਧ ਵੀ ਪਾਉਣ ਲੱਗੀ ਹਾਂ, ਦੋ ਤਿੰਨ ਚਮਚ, ਜ਼ਿਆਦਾ ਨਹੀਂ, ਫਿਰ ਜ਼ਿਆਦਾ ਪਤਲਾ ਹੋ ਜਾਏਗਾ, ਕਿਉਂਕਿ ਜ਼ਿਆਦਾ ਪਤਲਾ ਵੀ ਨਾ ਫਿਰ ਵਧੀਆ ਨਹੀਂ ਬਣਦੀ ਹੈ ਇਡਲੀ। ਅੱਜ ਜਿਹੜੀ ਅਸੀਂ ਰੈਸਪੀ ਬਣਾ ਰਹੇ ਹਾਂ, ਉਹਦੇ ਥੋੜਾ ਸਾਨੂੰ ਸਖਤ ਹੀ ਚਾਹੀਦੀ ਹੈ ਇਡਲੀ, ਜ਼ਿਆਦਾ ਭੁਰੀ ਭੁਰੀ ਨਹੀਂ ਚਾਹੀਦੀ। ਠੀਕ ਹੈ ਜੀ। ਹੁਣ ਇਹ ਦੇਖੋ ਜੀ, ਸਾਡਾ ਘੋਲ ਬਹੁਤ ਵਧੀਆ ਹੋ ਗਿਆ, ਇਹ ਦੇਖੋ। ਠੀਕ ਹੈ ਜੀ। ਹੁਣ ਮੈਂ ਸਟੀਮਰ ਉੱਪਰ ਰੱਖ ਦਿੱਤਾ ਤੇ ਅਸੀਂ ਹੁਣ ਸਟੀਮ ਕਰਾਂਗੇ ਪਹਿਲੇ ਇਡਲੀ ਨੂੰ, ਉਸ ਤੋਂ ਬਾਅਦ ਅਸੀਂ ਅੱਗੇ ਪ੍ਰੋਸੈਸ ਸ਼ੁਰੂ ਕਰਾਂਗੇ। ਹਾਂਜੀ, ਮੈਂ ਦੇਖੋ ਸਟੀਮਰ ਉੱਪਰ ਰੱਖ ਦਿੱਤਾ ਹੈ, ਪਾਣੀ ਗਰਮ ਵੀ ਹੋ ਗਿਆ, ਤੇ ਹੁਣ ਅਸੀਂ ਰੱਖਾਂਗੇ ਇਡਲੀਆਂ। ਉਸ ਤੋਂ ਬਾਅਦ ਪਹਿਲੇ ਮੈਂ ਸਾਂਚੇ ਦੇ ਵਿੱਚ ਅੱਛੀ ਤਰ੍ਹਾਂ ਤੇਲ ਜਾਂ ਘਿਓ, ਰਿਫਾਈਨਡ ਕੁਝ ਵੀ ਜ਼ਰੂਰ ਲਗਾਉਣਾ। ਬਰਸ਼ ਕਿੱਥੇ? ਤੇ ਅਸੀਂ ਹੁਣ ਇਹਦੇ ਵਿੱਚ ਥੋੜਾ ਘਿਓ ਲਗਾਵਾਂਗੇ। ਠੀਕ ਹੈ ਜੀ। ਮੈਂ ਤੇ ਦੇਸੀ ਘਿਓ ਹੀ ਲਗਾਉਣ ਲੱਗੀ ਹਾਂ, ਤੁਸੀਂ ਜੋ ਮਰਜ਼ੀ ਲਗਾ ਲੈਣਾ, ਆਪਣੀ ਮਰਜ਼ੀ ਤੁਹਾਡੇ ਤੇ ਡਿਪੈਂਡ ਹੈ। ਜੇ ਤੁਸੀਂ ਨਹੀਂ ਖਾਂਦੇ ਤੇ ਤੁਸੀਂ ਆਇਲ ਲਗਾ ਸਕਦੇ ਹੋ ਤੇ ਜਾਂ ਤੁਸੀਂ ਰਿਫਾਈਨਡ ਲਗਾ ਸਕਦੇ ਹੋ। ਠੀਕ ਹੈ ਜੀ। ਮੈਂ ਦੇਸੀ ਘਿਓ ਨਾਲ ਥੋੜ੍ਹੀਆਂ ਚੋਪੜ ਦਿੱਤੀਆਂ। ਹੁਣ ਅਸੀਂ ਇਡਲੀ ਪਾਉਣ ਤੋਂ ਪਹਿਲੇ ਮੈਂ ਬੇਕਿੰਗ ਸੋਡਾ ਲਿਆ ਤੇ ਇਨੋ ਲਈ ਹੈ। ਮੈਂ ਦੋਨੋਂ ਚੀਜ਼ਾਂ ਵਿੱਚ ਪਾਵਾਂਗੀ, ਕਿਉਂਕਿ ਇਹ ਔਨ the support ਹੀ ਪਾਣੀਆਂ ਹੁੰਦੀਆਂ ਨੇ, ਪਹਿਲੇ ਨਹੀਂ ਪਾਣੀਆਂ, ਨਹੀਂ ਤੇ ਪ੍ਰੋਸੈਸ ਜਿਹੜਾ ਸਾਡਾ ਰੁਕ ਜਾਏਗਾ। ਤੇ ਦੋ ਤਿੰਨ ਬੂੰਦਾਂ ਤੁਸੀਂ ਪਾਣੀ ਦੀਆਂ ਵੀ ਕੋਲ ਰੱਖਿਆ ਕਰੋ, ਕਿਉਂਕਿ ਜਦ ਤੱਕ ਤੁਸੀਂ ਸਮਾਨ ਦੇ ਵਿੱਚ ਥੋੜ੍ਹੇ ਜਿਹਾ ਬੂੰਦਾਂ ਦੋ ਤਿੰਨ ਪਾਣੀ ਦੀਆਂ ਨਹੀਂ ਪਾਓਗੇ, ਤੁਹਾਡਾ ਐਕਟਿਵ ਨਹੀਂ ਹੋਏਗਾ ਅੱਛੀ ਤਰ੍ਹਾਂ। ਠੀਕ ਹੈ ਜੀ। ਪਾਣੀ ਪਾਉਣ ਦੇ ਨਾਲ ਹੀ ਐਕਟਿਵ ਹੁੰਦੇ ਨੇ ਤੇ ਬਹੁਤ ਜ਼ਿਆਦਾ ਫੁੱਲੀਆਂ ਫੁੱਲੀਆਂ ਤੁਹਾਡੀਆਂ ਇਡਲੀਆਂ ਬਣਨਗੀਆਂ। ਠੀਕ ਹੈ ਜੀ।
ਹਾਂਜੀ, ਹੁਣ ਅਸੀਂ ਪਾਵਾਂਗੇ ਇਨੋ, ਬੇਕਿੰਗ ਸੋਡਾ, ਸੋਡਾ ਜੋ ਵੀ ਪਾ ਸਕਦੇ ਹੋ ਤੁਸੀਂ ਪਾ ਸਕਦੇ ਹੋ। ਅਗਰ ਤੁਹਾਡੇ ਕੋਲ ਇਨੋ ਨਹੀਂ ਹੈ ਤਾਂ ਬੇਕਿੰਗ ਸੋਡਾ ਵੀ ਪਾ ਸਕਦੇ ਹੋ ਤੇ ਜਿਹੜਾ ਮਿੱਠਾ ਸੋਡਾ ਹੁੰਦਾ ਵੀ ਪਾ ਸਕਦੇ ਹੋ, ਠੀਕ ਹੈ। ਦੇਖੋ ਜੀ, ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ ਤੇ ਨਾਲ ਹੀ ਅਸੀਂ ਇਹਨੂੰ ਸਾਂਚਿਆਂ 'ਚ ਪਾਉਣਾ ਸ਼ੁਰੂ ਕਰ ਦਾਂਗੇ। ਅਗਰ ਤੁਹਾਡੀ ਇਡਲੀਆਂ ਦਾ ਸਮਾਨ ਬਚਦਾ, ਸਾਂਚੇ ਭਰ ਜਾਂਦੇ ਨੇ, ਤੇ ਤੁਸੀਂ ਦੂਸਰੇ 'ਚ ਰੱਖ ਲਓ, ਨਹੀਂ ਤੇ ਤੁਸੀਂ ਛੋਟੀਆਂ ਛੋਟੀਆਂ ਡਿੱਬੀਆਂ ਲੈ ਲਓ, ਕਟੋਰੀਆਂ ਲੈ ਲਓ, ਕੁਛ ਵੀ ਲੈ ਸਕਦੇ ਹੋ। ਇਹ ਨਹੀਂ ਕਿ ਤੁਸੀਂ ਉਹ ਪਿਆ ਰਵੇ, ਐਕਟਿਵ ਹੋ ਜਾਏਗਾ ਤੇ ਫਿਰ ਉਹ ਖਤਮ ਹੋ ਜਾਏਗਾ ਉਹਦਾ ਕੰਮ, ਠੀਕ ਹੈ ਜੀ। ਜਿਹੜਾ ਇਨੋ ਦਾ ਕੰਮ ਹੈ ਉਹ ਫਿਰ ਖਤਮ ਹੋ ਜਾਂਦਾ ਅਗਰ ਤੁਸੀਂ ਇਹਨੂੰ ਪਿਆ ਰਹਿਣ ਦੋਗੇ। ਪਿਆ ਨਹੀਂ ਰਹਿਣ ਦੇਣਾ, ਨਾਲ ਦੀ ਨਾਲ ਇਹਨੂੰ ਯੂਜ਼ ਕਰ ਲੈਣਾ ਤੁਸੀਂ। ਇਹ ਦੇਖੋ, ਮੈਂ ਸਾਂਚਿਆਂ ਦੇ ਵਿੱਚ ਭਰ ਰਹੀ ਹਾਂ ਤੇ ਮੈਂ ਨਾਲ ਹੀ ਰੱਖ ਦੇਵਾਂਗੀ, ਠੀਕ ਹੈ ਜੀ। ਹਾਂਜੀ, ਇਡਲੀਆਂ ਭਰਨ ਤੋਂ ਬਾਅਦ ਤੁਸੀਂ ਇਹਨੂੰ ਅੱਛੀ ਤਰ੍ਹਾਂ ਪ੍ਰੈਸ ਕਰਨਾ ਦੋਨਾਂ ਨੂੰ, ਦੋ ਨੇ ਜਾਂ ਤਿੰਨ ਨੇ ਬਰਤਨ ਤੁਹਾਡੇ ਜਿੰਨੇ ਵੀ ਨੇ, ਤੇ ਨਾਲ ਹੀ ਤੁਸੀਂ ਰੱਖ ਦੇਣਾ। ਢੱਕਣ ਖੋਲ੍ਹ ਕੇ ਨਾਲ ਹੀ ਤੁਸੀਂ ਰੱਖ ਦਿਓ। ਇੱਕ ਸਾਈਡ ਤੇ ਰੱਖਣਾ। ਜਿਹੜਾ ਤੁਹਾਡਾ ਮਟੀਰੀਅਲ ਬਚਿਆ ਹੋਇਆ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਜਿਹੜਾ ਤੁਹਾਡਾ ਪਿਆ ਹੋਇਆ ਮਟੀਰੀਅਲ ਅਗਰ ਤੁਸੀਂ ਯੂਜ਼ ਨਹੀਂ ਕਰੋਗੇ ਤੇ ਉਹ ਖਰਾਬ ਹੋ ਜਾਏਗਾ। ਹੁਣ ਮੈਂ ਇਹਨੂੰ ਇੱਕ ਕਟੋਰੀ 'ਚ, ਜਿਹੜਾ ਮੇਰੇ ਕੋਲ ਮਟੀਰੀਅਲ ਬਚ ਗਿਆ ਥੋੜ੍ਹਾ ਜਿਹਾ, ਇਹਨੂੰ ਮੈਂ ਇੱਕ ਕਟੋਰੀ 'ਚ ਪਾ ਕੇ ਤੇ ਇਹ ਵੀ ਸਾਈਡ ਤੇ ਰੱਖ ਦੇਵਾਂਗੀ, ਠੀਕ ਹੈ ਜੀ। ਹਾਂਜੀ, ਇਹ ਦੇਖੋ ਜੀ, ਮੈਂ ਸਾਈਡ ਤੇ ਕਟੋਰੀ ਰੱਖ ਦਿੱਤੀ ਹੈ। ਹੁਣ ਇਹਨੂੰ ਅਸੀਂ ਘੱਟ ਤੋਂ ਘੱਟ ਦਸ ਬਾਰਾਂ ਮਿੰਟ, ਅਗਰ ਤੁਸੀਂ ਪੰਦਰਾਂ ਮਿੰਟ ਦੇ ਸਕਦੇ ਹੋ ਤਾਂ ਵੀ ਬਹੁਤ ਵਧੀਆ, ਨਹੀਂ ਤਾਂ ਬਾਰਾਂ ਮਿੰਟ ਤੋਂ ਪਹਿਲੇ ਨਹੀਂ ਇਹਨੂੰ ਉਤਾਰਨਾ। ਟਾਈਮ ਘੜੀ ਤੇ ਨੋਟ ਕਰ ਲਓ ਪੂਰਾ, ਠੀਕ ਹੈ ਜੀ। ਪੂਰਾ ਨੋਟ ਕਰਕੇ ਤੇ ਤੁਸੀਂ ਉਸ ਤੋਂ ਬਾਅਦ ਅੱਗੇ ਬਾਰਾਂ ਜਾਂ ਪੰਦਰਾਂ ਮਿੰਟ ਇਹਨੂੰ ਜ਼ਰੂਰ ਰੱਖਣਾ ਔਰ ਠੰਡੀਆਂ ਕਰਕੇ ਨਿਕਾਲਣਾ। ਪਹਿਲੇ ਇਹਨੂੰ ਜਲਦੀ ਨਹੀਂ ਕਰਨੀ, ਕਿਉਂਕਿ ਅਸੀਂ ਕੱਟੀ ਜਲਦੀ ਜਲਦੀ ਗਰਮ ਗਰਮ ਨਿਕਾਲਾਂਗੇ ਤੇ ਉਹ ਟੁੱਟਦੀਆਂ ਜਾਣਗੀਆਂ, ਠੀਕ ਹੈ ਜੀ। ਤੇ ਪਰ ਸਾਨੂੰ ਅੱਜ ਟੁੱਟੀਆਂ ਨਹੀਂ ਚਾਹੀਦੀਆਂ ਸਾਨੂੰ, ਅਸੀਂ ਆਪਣੇ ਹਿਸਾਬ ਨਾਲ ਕਟਿੰਗ ਕਰਾਂਗੇ, ਕਿਉਂਕਿ ਅੱਜ ਅਸੀਂ ਬਹੁਤ ਵਧੀਆ ਰੈਸਪੀ ਬਣਾ ਰਹੇ ਹਾਂ, ਉਹਦੇ ਵਿੱਚ ਸਾਨੂੰ ਟੁੱਟੀਆਂ ਨਹੀਂ ਚਾਹੀਦੀਆਂ, ਸਾਨੂੰ ਬਹੁਤ ਵਧੀਆ ਰੈਸਪੀ ਚਾਹੀਦੀ ਹੈ, ਠੀਕ ਹੈ ਜੀ, ਜਿਹੜੀ ਕਿ ਬੱਚਿਆਂ ਨੂੰ ਵੀ ਬਹੁਤ ਪਸੰਦ ਆਵੇ ਅਤੇ ਘਰਦਿਆਂ ਨੂੰ, ਫੈਮਿਲੀ ਨੂੰ ਵੀ ਬਹੁਤ ਪਸੰਦ ਆਵੇ। ਚਲੋ ਜੀ, ਹੁਣ ਅਸੀਂ ਤੜਕੇ ਦੀ ਤਿਆਰੀ ਕਰਦੇ ਹਾਂ। ਇੱਕ ਪਾਸੇ ਸਾਡੀਆਂ ਇਡਲੀਆਂ ਤਿਆਰ ਹੋ ਰਹੀਆਂ ਨੇ, ਦੂਜੇ ਪਾਸੇ ਅਸੀਂ ਤੜਕਾ ਲਗਾਵਾਂਗੇ। ਹਾਂਜੀ, ਜਦ ਤੱਕ ਸਾਡੀਆਂ ਇਡਲੀਆਂ ਤਿਆਰ ਹੋ ਰਹੀਆਂ ਨੇ, ਅਸੀਂ ਦੇਖੋ ਸਬਜ਼ੀਆਂ ਕੱਟ ਲਈਆਂ ਨੇ। ਸਬਜ਼ੀਆਂ ਤੁਸੀਂ ਆਪਣੀ ਮਨਪਸੰਦ ਦੀਆਂ ਪਾ ਸਕਦੇ ਹੋ। ਮੈਂ ਸ਼ਿਮਲਾ ਮਿਰਚ, ਇਹ ਦੇਖੋ, ਲੰਬੀ ਲੰਬੀ ਸ਼ਿਮਲਾ ਮਿਰਚ ਵੀ ਕੱਟ ਦਿੱਤੀ ਹੈ ਔਰ ਨਾਲ ਹੀ ਮੈਂ ਗਾਜਰ ਕੱਟੀ ਹੈ। ਇਧਰੋਂ ਪਿਆਜ਼ ਵੀ ਅਸੀਂ ਲੰਬੇ ਲੰਬੇ, ਸੋਰੀ, ਟਮਾਟਰ ਵੀ ਲੰਬੇ ਲੰਬੇ ਕੱਟੇ ਨੇ। ਇੱਕ ਪਾਣਾ, ਦੋ ਪਾਣਾ, ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਪਿਆਜ਼ ਵੀ ਇੱਕ ਵੱਡਾ ਸਾਰਾ ਕੱਟ ਲਿਆ। ਹਰੀ ਮਿਰਚ ਲਈ, ਲਸਣ ਨੂੰ ਬਿਲਕੁਲ ਗ੍ਰਾਈਂਡ ਕਰਨਾ ਜਾਂ ਕੱਦੂਕਸ ਕਰਨਾ, ਠੀਕ ਹੈ ਜੀ। ਇਹਨੂੰ ਬਰੀਕ ਬਰੀਕ ਕੱਟਣਾ ਨਹੀਂ। ਅਗਰ ਤੁਸੀਂ ਸਾਬਤ ਪਾਣਾ ਚਾਹੁੰਦੇ ਹੋ ਤੇ ਇਹਨੂੰ ਪਹਿਲੇ ਤੜਕੇ ਤੋਂ ਪਹਿਲੇ ਇਹਨੂੰ ਭੁੰਨ ਲੈਣਾ, ਫਰਾਈ ਕਰ ਲੈਣਾ ਅੱਛੀ ਤਰ੍ਹਾਂ। ਅਗਰ ਤੁਸੀਂ ਚੌਪ ਕਰਕੇ ਪਾਣਾ ਚਾਹੁੰਦੇ ਹੋ ਤੇ ਤਾਂ ਵੀ ਠੀਕ ਹੈ, ਠੀਕ ਹੈ ਜੀ। ਤੇ ਧਨੀਆ ਵੀ ਮੈਂ ਬਰੀਕ ਬਰੀਕ ਕੱਟ ਕੇ ਰੱਖ ਲਿਆ। ਹੁਣ ਅਸੀਂ ਸਭ ਤੋਂ ਪਹਿਲੇ ਤੜਕਾ ਲਗਾਵਾਂਗੇ।
ਮੈਂ ਤੇਲ ਉੱਪਰ ਰੱਖ ਦਿੱਤਾ, ਦੋ ਤਿੰਨ ਚਮਚ ਤੁਸੀਂ ਤੇਲ ਦੇ ਪਾ ਸਕਦੇ ਹੋ, ਜਿੰਨੀ ਤੁਹਾਡੀ ਮਰਜ਼ੀ ਹੈ। ਇਹ ਚੀਜ਼ਾਂ ਤੁਸੀਂ ਆਪਣੀ ਮਰਜ਼ੀ ਨਾਲ ਪਾਓਗੇ, ਠੀਕ ਹੈ ਜੀ। ਕਿਸੇ ਤੇ ਡਿਪੈਂਡ ਨਹੀਂ ਰਹਿਣਾ। ਤੁਸੀਂ ਜੋ ਜਿਸ ਤਰ੍ਹਾਂ ਤੁਹਾਡੇ ਘਰ ਦੇ ਫੈਮਿਲੀ ਦੇ ਮੈਂਬਰ ਜਿਸ ਤਰ੍ਹਾਂ ਜੋ ਖਾਂਦੇ ਨੇ, ਉਸ ਤਰ੍ਹਾਂ ਹੀ ਬਣਾਉਣਾ। ਤੁਸੀਂ ਸਿਰਫ ਮੈਥਡ ਦੇਖਣਾ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਜੀ ਲਸਣ ਨੂੰ, ਕਿਉਂਕਿ ਲਸਣ ਪਹਿਲੇ ਫਰਾਈ ਕਰਨਾ ਬਹੁਤ ਜ਼ਰੂਰੀ ਹੈ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ। ਤੇ ਨਾਲ ਹੀ ਅਸੀਂ ਹੁਣ ਰਾਈ ਪਾ ਦਾਂਗੇ ਥੋੜ੍ਹੀ, ਕੜੀ ਪੱਤਾ ਤੇ ਰਾਈ, ਠੀਕ ਹੈ ਜੀ। ਕੜੀ ਪੱਤੇ ਦੇ ਜਿਹੜੇ ਤੁਹਾਡੇ ਪੱਤੇ ਨੇ, ਤੁਸੀਂ ਇਹਨੂੰ ਕੱਟ ਕੇ ਤੋੜ ਕੇ ਪਾਣਾ, ਸਾਬਤ ਨਹੀਂ ਪਾਣਾ। ਲਸਣ ਭੁੱਜੇਗਾ, ਮੈਂ ਸੀਮਿਤ ਕੀਤਾ ਹੋਇਆ ਸਾਰਾ, ਕਿਉਂਕਿ ਇਹ ਮਸਾਲੇ ਬਹੁਤ ਜਲਦੀ ਜਲਣ ਲੱਗ ਜਾਂਦੇ ਨੇ। ਰਾਈ ਮੈਂ ਪਹਿਲੇ ਵੀ ਪਾਈ ਸੀ, ਪਰ ਭੁੱਜੀ ਹੋਈ ਰਾਈ ਦਾ ਆਪਣਾ ਟੇਸਟ ਹੁੰਦਾ। ਅਸੀਂ ਨਾਲ ਹੀ ਰਾਈ ਵੀ ਭੁੰਨ ਲਵਾਂਗੇ। ਲਸਣ ਨੂੰ ਅਸੀਂ ਭੁੱਜਣ ਦੇਵਾਂਗੇ। ਅਗਰ ਤੁਸੀਂ ਤੇਲ ਨਹੀਂ ਪਾਣਾ, ਰਿਫਾਈਂਡ ਪਾ ਸਕਦੇ ਹੋ, ਦੇਸੀ ਘਿਓ ਪਾ ਸਕਦੇ ਹੋ, ਮੱਖਣ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਠੀਕ ਹੈ ਜੀ। ਹੁਣ ਅਸੀਂ ਥੋੜ੍ਹਾ ਜਿਹਾ ਪਾ ਦਾਂਗੇ ਜੀਰਾ ਵੀ ਨਾਲ। ਹਾਂਜੀ, ਹੁਣ ਅਸੀਂ ਪਾਤੇ ਪਿਆਜ਼। ਅਗਰ ਤੁਹਾਨੂੰ ਤੇਲ ਜਾਂ ਘਿਓ ਘੱਟ ਲੱਗਦਾ ਤਾਂ ਤੁਸੀਂ ਪਾ ਸਕਦੇ ਹੋ ਹੋਰ। ਨਾਲ ਹੀ ਅਸੀਂ ਪਾ ਦਾਂਗੇ ਸਬਜ਼ੀਆਂ। ਜ਼ਿਆਦਾ ਅਸੀਂ ਗਾਲਣੇ ਨਹੀਂ ਪਿਆਜ਼, ਥੋੜ੍ਹੇ ਜਿਹੇ ਟਰਾਂਸਪੇਰੈਂਟ ਹੀ ਕਰਨੇ। ਹਰੀ ਮਿਰਚ ਵੀ ਅਸੀਂ ਨਾਲ ਹੀ ਸੁੱਟ ਦਿੱਤੀ ਹੈ। ਸਾਡੇ ਉੱਧਰ ਇਡਲੀ ਦਾ ਵੀ ਟਾਈਮ ਹੋ ਚੁੱਕਿਆ ਹੈ, ਦਸ ਮਿੰਟ ਪੂਰੇ ਹੋ ਗਏ ਨੇ। ਬਸ ਅਸੀਂ ਦੋ ਮਿੰਟ ਬਾਅਦ ਅਸੀਂ ਇਡਲੀਆਂ ਕੱਢ ਲੈਣੀਆਂ ਤੇ ਜਿਹੜਾ ਇਹ ਸਬਜ਼ੀ ਅਸੀਂ ਇਹਨੂੰ ਅੱਛੀ ਤਰ੍ਹਾਂ ਬਣਾਵਾਂਗੇ, ਦੋ ਤਿੰਨ ਮਿੰਟ ਭੁੰਨਾਂਗੇ ਤੇ ਫਿਰ ਅਸੀਂ ਇਹਦੇ 'ਚ ਮਸਾਲੇ ਜੋ ਪਾਣੇ ਨੇ ਪਾਵਾਂਗੇ। ਇਹਨੂੰ ਬਿਲਕੁਲ ਸਿਮ ਤੇ ਬਣਾਉਣਾ ਆਰਾਮ ਨਾਲ, ਕਿਉਂਕਿ ਤੁਹਾਡੀਆਂ ਇਡਲੀਆਂ ਵੀ ਤਿਆਰ ਹੋ ਰਹੀਆਂ ਨੇ। ਅਗਰ ਤੁਸੀਂ ਆਰਾਮ ਨਾਲ ਬਣਾਓਗੇ ਤਾਂ ਵਧੀਆ ਬਣੇਗਾ ਤੇ ਦੂਸਰਾ ਤੁਹਾਡੇ ਨਾਲ ਹੀ ਇਡਲੀਆਂ ਤਿਆਰ ਹੋ ਜਾਣਗੀਆਂ ਤੇ ਜਦ ਤੱਕ ਤੁਹਾਡਾ ਮਸਾਲਾ ਤਿਆਰ ਹੋਣਾ, ਨਾਲ ਹੀ ਇਡਲੀਆਂ ਇਡਲੀ ਵੀ ਤਿਆਰ ਹੋ ਜਾਣੀ ਹੈ ਨਾ ਜੀ। ਤੇ ਤੁਸੀਂ ਇਹਨੂੰ ਦੋ ਕੁ ਮਿੰਟ ਭੁੰਨ ਕੇ ਤੇ ਮਸਾਲੇ ਪਾ ਦਿਓ। ਮਸਾਲੇ ਪਾ ਕੇ ਫਿਰ ਇੱਕ ਦੋ ਮਿੰਟ ਇਹਨੂੰ ਅਸੀਂ ਦੇਵਾਂਗੇ, ਕਿਉਂਕਿ ਮਸਾਲੇ ਤਾਂ ਹੀ ਰਚਣਗੇ ਵਿੱਚ। ਹੁਣ ਅਸੀਂ ਨਮਕ ਹਿਸਾਬ ਨਾਲ ਪਾਉਣਾ, ਕਿਉਂਕਿ ਨਮਕ ਅਸੀਂ ਇਡਲੀਆਂ 'ਚ ਵੀ ਪਾਇਆ, ਸਿਰਫ ਅਸੀਂ ਵੈਜੀਟੇਬਲ ਦੇ ਹਿਸਾਬ ਨਾਲ ਨਮਕ ਪਾਉਣਾ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਸੌਸ, ਟੋਮੈਟੋ ਸੌਸ ਪਾ ਲਓ। ਅਗਰ ਤੁਸੀਂ ਜ਼ਿਆਦਾ ਖੱਟਾ ਖਾਣਾ ਚਾਹੁੰਦੇ ਹੋ ਜਾਂ ਚਟਪਟੀ ਖਾਣਾ ਚਾਹੁੰਦੇ ਹੋ ਤੇ ਤੁਸੀਂ ਚਿੱਲੀ ਸੌਸ ਵੀ ਪਾ ਸਕਦੇ ਹੋ। ਮੈਂ ਦੋ ਕੁ ਚਮਚ ਪਾਈ ਹੈ ਤੇ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਇਹ ਚੀਜ਼ਾਂ ਤੁਸੀਂ ਆਪਣੀ ਮਰਜ਼ੀ ਮੁਤਾਬਕ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ।
ਦੇਖੋ ਜੀ, ਕਿੰਨਾ ਵਧੀਆ ਬਣ ਗਿਆ ਨਾ, ਵੈਜੀਟੇਬਲ ਕਿੰਨੀਆਂ ਵਧੀਆ ਬਣ ਗਈਆਂ ਨੇ। ਹੁਣ ਅਸੀਂ ਪਾਵਾਂਗੇ ਮਸਾਲੇ ਵਿੱਚ। ਹਾਂਜੀ, ਪਹਿਲੇ ਅਸੀਂ ਪਾਵਾਂਗੇ ਨਮਕ। ਨਮਕ ਆਪਾਂ ਵੈਜੀਟੇਬਲ ਦੇ ਹਿਸਾਬ ਨਾਲ ਪਾਣਾ, ਜ਼ਿਆਦਾ ਤੇਜ਼ ਨਾ ਹੋ ਜਾਵੇ, ਫਿਰ ਮਜ਼ਾ ਨਹੀਂ ਆਉਣਾ ਖਾਣ ਦਾ। ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ ਨਮਕ। ਉਸ ਤੋਂ ਬਾਅਦ ਥੋੜਾ ਜਿਹਾ ਅਸੀਂ ਗਰਮ ਮਸਾਲਾ ਪਾਵਾਂਗੇ ਔਰ ਸੁੱਕਾ ਧਨੀਆ। ਚਾਟ ਮਸਾਲਾ ਇੱਥੇ ਪਾਣਾ ਤਾਂ ਤੁਸੀਂ ਪਾ ਸਕਦੇ ਹੋ। ਔਰ ਥੋੜੀ ਜਿਹੀ ਹਲਦੀ ਵੀ ਪਾਵਾਂਗੇ। ਥੋੜੀ ਵੈਜੀਟੇਬਲ ਜਿਹੜੀਆਂ ਨੇ ਕਲਰਫੁਲ ਹੋ ਜਾਣਗੀਆਂ। ਔਰ ਹਲਕੀ ਜਿਹੀ ਦੇਗੀ ਮਿਰਚ, ਠੀਕ ਹੈ ਜੀ। ਥੋੜਾ ਜਿਹਾ ਮੈਂ ਚਾਟ ਮਸਾਲਾ ਪਾਉਣ ਲੱਗੀ ਹਾਂ। ਅਗਰ ਤੁਸੀਂ ਪਾਣਾ ਪਾ ਲਓ, ਨਹੀਂ ਪਾਣਾ ਤਾਂ ਸਕਿਪ ਵੀ ਕਰ ਸਕਦੇ ਹੋ। ਇਹ ਦੇਖੋ ਜੀ, ਵੈਜੀਟੇਬਲ ਕਿੰਨੀਆਂ ਵਧੀਆ ਬਣ ਗਈਆਂ ਨੇ। ਹੁਣ ਅਸੀਂ ਇਹਨੂੰ ਬਿਲਕੁਲ ਸਿਮ ਤੇ ਦੋ ਮਿੰਟ ਰੱਖ ਕੇ ਪਕਾਵਾਂਗੇ। ਦੋ ਮਿੰਟ ਸਿਰਫ, ਜ਼ਿਆਦਾ ਟਾਈਮ ਨਹੀਂ। ਇਹ ਦੇਖੋ, ਕਿੰਨੀਆਂ ਸੋਹਣੀਆਂ ਕਲਰਫੁਲ ਲੱਗ ਰਹੀਆਂ ਨੇ। ਅਜੇ ਅਸੀਂ ਬਹੁਤ ਜ਼ਿਆਦਾ ਇਹਦੇ ਚ ਮਟੀਰੀਅਲ ਹੋਰ ਵੀ ਪਾਣਾ ਤੇ ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ ਕਿ ਕੀ ਕੀ ਅਸੀਂ ਸਮਾਨ ਪਾਣਾ ਇਹਦੇ 'ਚ, ਠੀਕ ਹੈ ਜੀ। ਇਹਨੂੰ ਅਸੀਂ ਕਰ ਦੇਵਾਂਗੇ ਕਵਰ ਸਿਰਫ ਦੋ ਮਿੰਟ। ਤੇ ਅਸੀਂ ਹੁਣ ਇਡਲੀਆਂ ਨੂੰ ਚੈੱਕ ਕਰੀਏ ਪਹਿਲੇ ਕਿ ਇਡਲੀਆਂ ਸਾਡੀਆਂ ਤਿਆਰ ਹੋ ਗਈਆਂ ਨੇ। ਅਸੀਂ ਫੋਕ ਦੀ ਸਹਾਇਤਾ ਨਾਲ ਦੇਖਾਂਗੇ ਇੱਕ ਵਾਰੀ। ਇਹ ਦੇਖੋ ਜੀ, ਸਾਡੀਆਂ ਇਡਲੀਆਂ ਬਣ ਚੁੱਕੀਆਂ ਨੇ। ਇਹ ਦੇਖੋ, ਬਿਲਕੁਲ ਪਲੇਨ ਆ ਰਿਹਾ, it means ਕਿ ਸਾਡੀ ਇਡਲੀ ਬਣ ਗਈ ਹੈ। ਇਹ ਕਟੋਰੀ ਵਾਲੀ ਵੀ ਦੇਖ ਲਓ, ਬਹੁਤ ਵਧੀਆ ਬਣ ਗਈ ਹੈ, ਬਿਲਕੁਲ ਸਾਫ਼ ਆ ਰਿਹਾ। ਹੁਣ ਅਸੀਂ ਗੈਸ ਨੂੰ ਬਿਲਕੁਲ ਪਹਿਲੇ ਬੰਦ ਕਰਾਂਗੇ। ਗੈਸ ਬੰਦ ਕਰਨ ਤੋਂ ਬਾਅਦ ਅਸੀਂ ਇਹਨੂੰ ਠੰਡੀ ਹੋਣ ਦੀ ਵੇਟ ਕਰਾਂਗੇ। ਬਾਹਰ ਕੱਢ ਲੈਂਦੇ ਹਾਂ, ਬਟ ਇਹਦੇ ਠੰਡੇ ਜਦ ਤੱਕ ਨਹੀਂ ਹੁੰਦੀਆਂ ਅਸੀਂ ਉਹਨੂੰ ਯੂਜ਼ ਨਹੀਂ ਕਰਨਾ ਅਜੇ, ਕਿਉਂਕਿ ਜੇ ਟੁੱਟ ਗਿਆ ਨਾ ਤੇ ਸਾਰਾ ਮਜ਼ਾ ਕਿਰਕਰਾ ਹੋ ਜਾਣਾ। ਸਿਰਫ ਦੋ ਤਿੰਨ ਮਿੰਟ ਦੀ ਗੱਲ ਹੈ, ਉਦੋਂ ਤੱਕ ਸਾਡੀਆਂ ਵੈਜੀਟੇਬਲ ਵੀ ਦੋ ਮਿੰਟ ਲੈਣਗੀਆਂ ਤੇ ਦੋ ਮਿੰਟ ਹੀ ਅਸੀਂ ਉਧਰ ਲਗਾਵਾਂਗੇ, ਠੀਕ ਹੈ ਜੀ। ਉਦ ਤੱਕ ਸਾਡੀਆਂ ਇਡਲੀਆਂ ਠੰਡੀਆਂ ਹੋ ਜਾਣਗੀਆਂ। ਹਾਂਜੀ, ਅਸੀਂ ਇਡਲੀਆਂ ਬਾਹਰ ਨਿਕਾਲ ਲਈਆਂ ਨੇ। ਦੇਖੋ ਜੀ, ਇਡਲੀਆਂ ਕਿੰਨੀਆਂ ਵਧੀਆ ਬਣੀਆਂ ਨੇ ਔਰ ਪੂਰੀਆਂ ਫੁੱਲੀਆਂ ਫੁੱਲੀਆਂ ਬਣੀਆਂ ਨੇ। ਦੇਖੋ ਜੀ, ਬਸ ਅਸੀਂ ਵੇਟ ਕਰਨੀ ਹੈ ਇਹਨੂੰ ਠੰਡੇ ਹੋਣ ਦੀ। ਬਹੁਤ ਹੀ ਗਰਮ ਨੇ, ਜੇ ਅਸੀਂ ਗਰਮ ਨਿਕਾਲਾਂਗੇ ਤੇ ਸਾਡਾ ਹੀ ਨੁਕਸਾਨ ਹੋਣਾ। ਇਸ ਵਾਸਤੇ ਅਸੀਂ ਦੋ ਮਿੰਟ ਹੋਰ ਵੇਟ ਕਰ ਲੈਂਦੇ ਹਾਂ। ਜਿੱਥੇ ਇੰਨਾ ਟਾਈਮ ਲੱਗਿਆ, ਉੱਥੇ ਦੋ ਮਿੰਟ ਹੋਰ ਵੇਟ ਕਰ ਲਾਂਗੇ। ਜੇ ਬਹੁਤ ਜ਼ਿਆਦਾ ਗਰਮ ਨੇ, ਨਿਕਲ ਤੇ ਜਾਣਗੀਆਂ ਗਰਮ ਗਰਮ। ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਸਾਈਡ ਤੋਂ ਪ੍ਰੈਸ ਕਰੋਗੇ ਨਾ, ਆਰਾਮ ਨਾਲ ਨਿਕਲ ਜਾਣੀਆਂ ਨੇ। ਬਟ ਨਹੀਂ, ਅਸੀਂ ਦੋ ਤਿੰਨ ਮਿੰਟ ਇਹਨੂੰ ਹੋਰ ਵੇਟ ਕਰਾਂਗੇ, ਦੋ ਕੁ ਮਿੰਟ, ਠੀਕ ਹੈ ਜੀ। ਹੁਣ ਅਸੀਂ ਸਬਜ਼ੀਆਂ ਨੂੰ ਦੇਖ ਲਈਏ ਪਹਿਲੇ। ਸਬਜ਼ੀਆਂ ਸਾਡੀਆਂ ਬਿਲਕੁਲ ਤਿਆਰ ਹੋ ਗਈਆਂ ਨੇ ਤੇ ਅਸੀਂ ਹੁਣ ਗੈਸ ਨੂੰ ਕਰ ਦੇਵਾਂਗੇ ਬੰਦ। ਜਦੋਂ ਸਾਡੀਆਂ ਇਡਲੀਆਂ ਤਿਆਰ ਹੋ ਜਾਣੀਆਂ ਤੇ ਅਸੀਂ ਇਹਦੇ ਵਿੱਚ ਪਾਣੀਆਂ ਨੇ, ਬਟ ਇਸ ਤਰ੍ਹਾਂ ਨਹੀਂ ਪਾਣੀਆਂ, ਮੈਂ ਤੁਹਾਨੂੰ ਦੱਸਦੀ ਹਾਂ ਕਿਸ ਹਿਸਾਬ ਨਾਲ ਪਾਣੀਆਂ, ਠੀਕ ਹੈ ਜੀ। ਮਿਰਚ ਮਸਾਲੇ ਜਾਂ ਚਟਨੀਆਂ ਵਗੈਰਾ ਤੁਸੀਂ ਹੋਰ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ।
ਹਾਂਜੀ, ਅਸੀਂ ਸਾਰੀਆਂ ਪਹਿਲੇ ਇਡਲੀਆਂ ਕੱਢ ਲਈਆਂ ਤੇ ਫਿਰ ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ ਕਿ ਅਸੀਂ ਹੁਣ ਇਹਦਾ ਕੀ ਕਰਨਾ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਇਡਲੀਆਂ ਕਿੰਨੀਆਂ ਸੌਫਟ ਤੇ ਕਿੰਨੀਆਂ ਵਧੀਆ ਬਣੀਆਂ ਨੇ। ਇੱਕ ਸਾਡੀ ਵੱਡੀ ਇਡਲੀ ਜੋ ਕਿ ਅਸੀਂ ਕਟੋਰੀ 'ਚ ਬਣਾਈ ਸੀ ਇਹ ਵਾਲੀ 'ਚ, ਤੇ ਉਹ ਵੀ ਨਿਕਲ ਗਈ ਹੈ। ਹੁਣ ਇਹ ਬਹੁਤ ਵੱਡੀ ਹੈ ਤੇ ਅਸੀਂ ਇਹਨੂੰ ਕਰ ਦਾਂਗੇ ਹਾਫ। ਹਾਫ ਦੇ ਵੀ ਚਾਰ ਪੀਸ ਕਰ ਦੇਵਾਂਗੇ ਕਿਉਂਕਿ ਜ਼ਿਆਦਾ ਵੱਡੀ ਹੈ ਤੇ ਅਸੀਂ ਮਸਾਲੇ ਦੇ ਵਿੱਚ ਪਾਣੀਆਂ ਨੇ, ਫਿਰ ਬਹੁਤ ਜ਼ਿਆਦਾ ਵੱਡੀਆਂ ਵੱਡੀਆਂ ਅੱਛੀਆਂ ਨਹੀਂ ਲੱਗਣੀਆਂ। ਹੁਣ ਤੁਸੀਂ ਇੱਥੇ ਆ ਕੇ ਜਦੋਂ ਤੁਸੀਂ ਇਡਲੀਆਂ ਕੱਢ ਲਈਆਂ ਨੇ, ਚਾਹੇ ਤੁਸੀਂ ਇਹਦੇ ਦੋ ਦੋ ਪੀਸ ਕਰ ਲਓ, ਚਾਹੇ ਤੁਸੀਂ ਸਾਬਤ ਰੱਖ ਲਓ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਜਿਵੇਂ ਤੁਸੀਂ ਮਰਜ਼ੀ ਹੈ ਤੁਹਾਡੀ। ਇਹ ਦੇਖੋ, ਵਿੱਚ ਜਿਹੜੀ ਅਸੀਂ ਰਾਈ ਪਾਈ ਸੀ ਕਿੰਨੀ ਵਧੀਆ ਲੱਗ ਰਹੀ ਹੈ। ਕੜੀ ਪੱਤਾ ਤੇ ਰਾਈ ਨਜ਼ਰ ਆ ਰਹੇ ਨੇ ਨਾ, ਇਹਦੇ ਨਾਲ ਇਹ ਬਹੁਤ ਵਧੀਆ ਲੱਗਦੇ। ਮੈਂ ਇਹਦੇ ਚਾਰ ਪੀਸ ਕਰ ਦਿੱਤੇ ਨੇ। ਬਾਕੀ ਜਿਹੜੀਆਂ ਇਡਲੀਆਂ ਨੇ, ਮੈਂ ਇਹਨੂੰ ਕੱਟਾਂਗੀ ਨਹੀਂ। ਅਗਰ ਤੁਸੀਂ ਕੱਟਣੀਆਂ ਨੇ ਤਾਂ ਹਾਫ ਹਾਫ ਪੀਸ ਕਰ ਸਕਦੇ ਹੋ, ਚਾਰ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਤੁਹਾਡੇ ਬੱਚੇ ਖੁਸ਼ ਹੋ ਕੇ ਖਾਂਦੇ ਨੇ, ਉਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਜਿਵੇਂ ਮੈਂ ਇਸ ਤਰ੍ਹਾਂ ਚਾਰ ਪੀਸ ਇਹਦੇ ਕੀਤੇ ਨੇ, ਉਸ ਤਰ੍ਹਾਂ ਹੀ ਤੁਸੀਂ ਇਹਦੇ ਵੀ ਚਾਰ ਪੀਸ ਕਰ ਸਕਦੇ ਹੋ। ਦੇਖੋ ਕਿੰਨੀ ਸੌਫਟ ਬਣੀ ਹੈ, ਦੇਖੋ ਕਿੰਨੀ ਜਾਲੀ ਵਾਲੀ। ਇਹ ਦੇਖੋ ਜੀ, ਕਿੰਨੀ ਵਧੀਆ ਬਣੀ ਹੈ। ਇਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ, ਬਹੁਤ ਹੀ ਸਵਾਦ ਲੱਗਦੀ ਗਰਮ ਗਰਮ ਜਦੋਂ ਖਾਓਗੇ। ਤੇ ਹੁਣ ਅਸੀਂ ਇਹਨੂੰ ਪਾਵਾਂਗੇ ਤੜਕੇ ਦੇ ਵਿੱਚ, ਜਿਹੜਾ ਅਸੀਂ ਵੈਜੀਟੇਬਲ ਦਾ ਤੜਕਾ ਲਗਾਇਆ। ਤੇ ਅਸੀਂ ਹੁਣ ਗੈਸ ਚਾਲੂ ਕਰ ਦਾਂਗੇ ਕਿਉਂਕਿ ਥੋੜੀ ਨਾਲ ਗਰਮ ਹੋ ਜਾਏਗੀ। ਅਸੀਂ ਗੈਸ ਬੰਦ ਕਰ ਦਿੱਤੀ ਸੀ ਤੇ ਹੁਣ ਅਸੀਂ ਇਹਨੂੰ ਸੌਫਟ ਸੌਫਟ ਹੱਥਾਂ ਦੇ ਨਾਲ ਇਹਨੂੰ ਮਿਕਸ ਕਰ ਦੇਵਾਂਗੇ। ਜਿੰਨੀਆਂ ਤੁਸੀਂ ਇਡਲੀਆਂ ਪਾਣੀਆਂ ਨੇ ਵਿੱਚ ਪਾ ਲਓ, ਤੁਸੀਂ ਉਂਝ ਖਾਣੀਆਂ ਨੇ ਉਂਝ ਵੀ ਰੱਖ ਲਓ। ਮੈਂ ਥੋੜ੍ਹੀਆਂ ਜਿਹੀ ਰੱਖ ਲਈਆਂ ਨੇ ਤੇ ਬਾਕੀ ਮੈਂ ਤੜਕੇ ਵਿੱਚ ਪਾਤੀਆਂ ਨੇ। ਠੀਕ ਹੈ ਜੀ। ਇਹ ਦੇਖੋ ਜੀ, ਸਾਡੀ ਬਣ ਗਈ ਵਧੀਆ ਵਧੀਆ ਰੈਸਪੀ ਔਰ ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ, ਜਿਹੜੇ ਕਿ ਬੱਚੇ ਬਹੁਤ ਪਸੰਦ ਕਰਨਗੇ। ਅੱਛੀ ਤਰ੍ਹਾਂ ਨੂੰ ਮਿਕਸ ਕਰ ਲੈਣਾ ਤੇ ਜਦੋਂ ਤੁਸੀਂ ਸਰਵ ਕਰਨਾ ਤੇ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਪਲੇਟ 'ਚ ਪਾ ਕੇ ਤੁਸੀਂ ਕਰਨਾ। ਠੀਕ ਹੈ ਜੀ। ਹੁਣ ਇਹਨੂੰ ਮੈਂ ਗੈਸ ਨੂੰ ਕਰਨ ਲੱਗੀ ਹਾਂ ਬੰਦ ਤੇ ਉਸ ਤੋਂ ਬਾਅਦ ਤੁਸੀਂ ਡੈਕੋਰੇਸ਼ਨ ਕਿਵੇਂ ਕਰਨੀ ਹੈ, ਪਲੇਟ ਦੇ ਵਿੱਚ ਕਿਵੇਂ ਪਾਉਣਾ। ਠੀਕ ਹੈ ਜੀ। ਹਾਂਜੀ, ਤੁਸੀਂ ਦੇਖੋ ਇਹ ਵਾਲੀਆਂ ਇਡਲੀਆਂ ਕਿੰਨੀਆਂ ਵਧੀਆ ਬਣ ਗਈਆਂ ਨੇ। ਔਰ ਵੈਜੀਟੇਬਲ ਨੂੰ ਇਸ ਤਰ੍ਹਾਂ ਤੁਸੀਂ ਡੈਕੋਰੇਸ਼ਨ ਕਰ ਲਓ ਸਾਈਡ ਤੇ ਔਰ ਉੱਪਰ ਪਾ ਦਿਓ ਤੁਸੀਂ ਮੂੰਗਫਲੀ ਦੀਆਂ ਗਿਰੀਆਂ।
ਔਰ ਨਾਲ ਪਾ ਦਿਓ ਜਿਹੜੀਆਂ ਬਰੀਕ ਵਾਲੀਆਂ ਸੇਵੀਆਂ ਹੁੰਦੀਆਂ ਨੇ, ਉਹਦੇ ਨਾਲ ਡੈਕੋਰੇਸ਼ਨ ਕਰ ਦਿਓ। ਤੇ ਹੁਣ ਅਸੀਂ ਪਾਵਾਂਗੇ ਉੱਪਰ ਧਨੀਆ, ਥੋੜਾ ਥੋੜਾ ਧਨੀਆ ਪਾ ਦਿਓ ਉੱਪਰ ਤੇ ਸਾਡੀ ਪਲੇਟ ਤਿਆਰ ਹੋ ਗਈ ਹੈ। ਇਹ ਦੇਖੋ ਜੀ। ਔਰ ਮੈਂ ਕੁਝ ਇਡਲੀਆਂ ਇੰਝ ਹੀ ਸਿੰਪਲ ਰੱਖੀਆਂ ਨੇ। ਤੁਸੀਂ ਸੌਸ ਦੇ ਨਾਲ ਖਾਓ, ਚਾਹੇ ਘਰ ਦੀ ਚਟਨੀ ਬਣਾਈ ਉਹਦੇ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ। ਸਾਂਬਰ ਬਣਾਇਆ ਜਾਂ ਦਾਲ ਮੂੰਗੀ ਮਸਰ ਦੀ ਬਣੀ, ਉਹਦੇ ਨਾਲ ਵੀ ਖਾ ਸਕਦੇ ਹੋ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਲੱਗਦੇ ਆ। ਦੇਖੋ ਜੀ, ਪਲੇਟ ਕਿੰਨੀ ਵਧੀਆ ਤਿਆਰ ਹੋ ਗਈ ਹੈ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਹੁਣ ਅਸੀਂ ਇਹਦੇ ਤੇ ਵੀ ਥੋੜਾ ਥੋੜਾ ਧਨੀਆ ਤੇ ਮੂੰਗਫਲੀ ਦੀਆਂ ਗਿਰੀਆਂ ਤੇ ਨਾਲ ਹੀ ਅਸੀਂ ਥੋੜਾ ਥੋੜਾ ਧਨੀਆ ਪਾ ਦਾਂਗੇ, ਥੋੜਾ ਸੌਰੀ, ਸੇਵੀਆਂ ਵੀ ਪਾ ਦਾਂਗੇ। ਇਸ ਤਰ੍ਹਾਂ ਤੁਸੀਂ ਡੈਕੋਰੇਸ਼ਨ ਕਰਕੇ ਬੱਚਿਆਂ ਨੂੰ ਦਿਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਔਰ ਦੇਖੋ ਜੀ, ਕਿੰਨੀ ਵਧੀਆ ਚੀਜ਼ ਬਣ ਗਈ ਹੈ। ਇਹ ਦੇਖੋ ਜੀ, ਸਿੰਪਲ ਵੀ ਕਿੰਨੀ ਵਧੀਆ ਲੱਗ ਰਹੀਆਂ ਨੇ। ਅਗਰ ਸਿੰਪਲ ਰੱਖਣੀਆਂ, ਸਿੰਪਲ ਪਾ ਲਓ, ਕਿਉਂਕਿ ਤੁਸੀਂ ਮੈਂ ਨਮਕ ਇਸੇ ਪਿੱਛੇ ਉਹਦੇ ਚ ਪਾਇਆ ਸੀ, ਰਾਈ ਵੀ ਪਾ ਦਿੱਤੀ ਸੀ, ਕੜੀ ਪੱਤਾ ਵੀ, ਕਿ ਕਈ ਸਿੰਪਲ ਬਹੁਤ ਪਸੰਦ ਕਰਦੇ ਨੇ, ਸਿੰਪਲ ਵੀ ਤੁਸੀਂ ਖਾ ਸਕਦੇ ਹੋ। ਤੇ ਇਸ ਤਰ੍ਹਾਂ ਦੀ ਵੀ ਤੁਸੀਂ, ਇਹ ਦੇਖੋ ਕਿੰਨਾ ਮਜ਼ਾ ਆ ਰਿਹਾ ਦੇਖ ਕੇ, ਤੇ ਮੇਰੇ ਤੇ ਮੂੰਹ 'ਚ ਪਾਣੀ ਆ ਰਿਹਾ, ਮੈਂ ਵੀ ਖਾ ਰਹੀ ਹਾਂ। ਤੇ ਤੁਸੀਂ ਵੀ ਬਣਾ ਕੇ ਖਾਓ ਤੇ ਇੰਜੋਏ ਕਰੋ। ਠੀਕ ਹੈ ਜੀ।